Patiala ਦਾ ਇੱਕ ਵਿਅਕਤੀ ਜੋ ਕਿ ਪਿਛਲੇ ਅਠਾਈ ਸਾਲਾਂ ਤੋਂ ਲਗਾਤਾਰ ਸਾਈਕਲ ਤੇ ਸ਼੍ਰੀ ਅਮਰਨਾਥ ਯਾਤਰਾ ਤੇ ਜਾਂਦਾ ਹੈ, ਅੱਜ ਫਿਰ ਤੋਂ ਆਪਣੀ ਅਠਾਈਵੀਂ ਪਟਿਆਲਾ ਤੋਂ ਅਮਰਨਾਥ ਦੀ ਯਾਤਰਾ ਸਾਈਕਲ ਯਾਤਰਾ ਪੂਰੀ ਕੀਤੀ ਹੈ। ਉਹ ਪੰਜ ਤਰੀਕ ਨੂੰ ਪਟਿਆਲਾ ਤੋਂ ਸਾਈਕਲ ਤੇ ਰਵਾਨਾ ਹੋਇਆ ਸੀ ਅਤੇ ਅੱਜ ਪਟਿਆਲਾ ਦੇ ਕਾਲੀ ਦੇਵੀ ਮੰਦਿਰ ਵਿਖੇ ਸਮਾਪਤ ਕੀਤੀ। ਹਿੰਦੂ ਭਾਈਚਾਰੇ ਦੇ ਮੈਂਬਰਾਂ ਦੇ ਵੱਲੋਂ ਉਹਨਾਂ ਦਾ ਸਵਾਗਤ ਕੀਤਾ ਗਿਆ।
ਤੁਸੀਂ ਦੇਖ ਰਹੇ ਹੋ ਇੰਡੀਆ ਨਿਊਜ਼। ਇਸ ਵਕਤ ਅਸੀਂ ਪਟਿਆਲਾ ਦੇ ਕਾਲੀ ਦੇਵੀ ਮੰਦਿਰ ਦੇ ਕੋਲ ਅ, ਖੜੇ ਆ, ਜਿੱਥੇ ਇੱਕ ਸ਼ਖਸ ਜਿਹੜਾ ਹੈ ਭੋਲੇ ਦਾ ਭਗਤ ਹੈ, ਜਿਹੜਾ ਕਈ ਸਾਲ ਤੋਂ ਲਗਾਤਾਰ ਸਾਈਕਲ ਤੇ ਪਟਿਆਲਾ ਤੋਂ ਅਮਰਨਾਥ ਦੀ ਯਾਤਰਾ ਜਿਹੜਾ ਪੂਰੀ ਸਾਈਕਲ ਤੇ ਅ, ਕਰਦੇ ਹਨ। ਉਹ ਅੱਜ ਜਿਹੜਾ ਹੈਗਾ ਪਟਿਆਲਾ ਪਹੁੰਚੇ ਹਨ, ਉਹਨਾਂ ਦਾ ਸਵਾਗਤ ਵੀ ਕੀਤਾ। ਪਹਿਲਾਂ ਗੱਲਬਾਤ ਕਰਦੇ ਆ ਕਿਸ ਤਰ੍ਹਾਂ ਦਾ ਇਹ ਸਫ਼ਰ ਰਿਹਾ ਔਰ ਕਿੰਨੇ ਸਾਲਾਂ ਤੋਂ ਪਟਿਆਲਾ ਤੋਂ ਅਮਰਨਾਥ ਦੀ ਜਿਹੜੀ ਯਾਤਰਾ ਕਰਦੇ ਆਏ ਹਨ ਔਰ ਕਿੰਨੀ ਦੂਰੀ ਹੈ ਇੱਥੋਂ ਪਟਿਆਲਾ ਤੋਂ, ਕਿਸ ਤਰ੍ਹਾਂ ਦੀਆਂ ਉਹਨਾਂ ਨੂੰ ਤਕਲੀਫਾਂ ਰਹੀਆਂ ਹਨ। ਸਾਡੇ ਨਾਲ ਜਿਹੜੇ ਆ ਭਗਤ ਹੈਗੇ ਹਨ, ਜਿਹੜਾ ਅਮਰਨਾਥ ਯਾਤਰਾ ਤੋਂ ਜਿਹੜਾ ਵਾਪਸੀ ਆਏ ਹਨ। ਅ, ਕੀ ਨਾਮ ਹੈ ਜੀ?
ਸਤਵੀਰ ਕੁਮਾਰ ਖਿੱਚੀ।
ਸਤਬੀਰ ਜੀ, ਕਿੰਨੇ ਸਾਲਾਂ ਤੋਂ ਜਿਹੜਾ ਹੈ ਤੁਸੀਂ ਜਾ ਰਹੇ ਹੋ ਜੀ ਅਮਰਨਾਥ, ਪਟਿਆਲਾ ਤੋਂ ਅਮਰਨਾਥ ਦੀ ਯਾਤਰਾ ਜੀ?
ਪਚਾਨਵੇਂ ਉੱਨੀ ਸੌ ਪਚਾਨਵੇਂ।
ਤੋਂ ਕਿਸ ਤਰ੍ਹਾਂ ਦੀਆਂ ਅ, ਤਕਲੀਫਾਂ ਜਾਂ ਕਿੰਨਾ ਕੁ ਪਹਿਲਾਂ ਕਿੰਨਾ ਕੁ ਜਿਹੜਾ ਰਸਤਾ ਹੈਗਾ ਪਟਿਆਲਾ ਤੋਂ ਅਮਰਨਾਥ ਯਾਤਰਾ ਦਾ ਜੀ?
ਇਹ ਪੰਦਰਾਂ ਸੌ ਕਿਲੋਮੀਟਰ ਆਉਣ ਜਾਣ ਪੈਂਦਾ ਹੈ ਪਟਿਆਲੇ ਤੋਂ ਗੁਫਾ ਤੱਕ। ਹੁਣ ਤੋਂ ਡੇਢ ਦੋ ਸੌ ਕਿਲੋਮੀਟਰ ਘੱਟ ਗਏ, ਕਿਉਂਕਿ ਸੁਰੰਗਾਂ ਬਣਾਈ ਗਈਆਂ ਤੇ ਪਹਿਲੇ ਪੱਟੇ ਟਾਪ ਬਟੋਤ ਗੁਫ ਇਹ ਸਾਰੇ ਸ਼ੋਰਟ ਰਸਤੇ ਕਰਤੇ, ਤੀਹ ਤੀਹ ਚਾਲੀ ਚਾਲੀ ਕਿਲੋਮੀਟਰ ਦੀ ਦੋ ਤਿੰਨ ਗੁਫਾ ਹੁੰਦੀ ਹੈ, ਇਸ ਕਰਕੇ ਉਹ ਡੇਢ ਸੌ ਕਿਲੋਮੀਟਰ ਘੱਟ ਗਿਆ।
ਅ, ਗੱਲ ਕਰੀਏ ਅਠਾਈ ਸਾਲ ਬਹੁਤ ਵੱਡੀ ਅ, ਗੱਲ ਹੁੰਦੀ ਆ, ਅਠਾਈ ਸਾਲ।
ਜੋ ਜਿੱਦਾਂ ਪ੍ਰਧਾਨ ਜੀ ਔਰ ਇੱਧਰ ਉੱਧਰੋਂ ਅੰਦਰੋਂ ਅੰਦਰੋਂ ਕਰ ਦਿੰਦੇ ਆ, ਬਾਕੀ ਖੁੱਲ ਕੇ ਕੋਈ ਮੇਰਾ ਜੇ ਖੁੱਲ ਕੇ ਜੇ ਕੋਈ ਕਰੇ ਤਾਂ ਮੈਂ ਕਸ਼ਮੀਰ ਤੋਂ ਕੰਨਿਆ ਕੁਮਾਰੀ ਔਰ ਬਹੁਤ ਕੁਝ ਕਰਨਾ ਚਾਹੁੰਦਾ ਸੀਗਾ, ਪਰ ਹੁਣ ਤਾਂ ਟਾਈਮ ਬਹੁਤ ਲੰਘ ਗਿਆ, ਹੁਣ ਇੰਨਾ ਹੀ ਬਹੁਤ ਆਪਾਂ ਇਹ ਅਮਰਨਾਥ ਯਾਤਰਾ ਹੀ ਠੀਕ ਆ।
ਅ, ਤਕਲੀਫ ਜਿਹੜੀ ਹੈ, ਰਸਤਾ ਬਹੁਤ ਵੱਡਾ ਹੈ, ਰਾਤ ਨੂੰ ਰਹਿਣਾ, ਭੋਜਨ ਕਿਸੇ ਤਰ੍ਹਾਂ ਦੀ ਕੋਈ
ਨਹੀਂ ਨਹੀਂ, ਮੈਂ ਤਾਂ ਭਾਵੇਂ ਮੰਦਰ ਹੋਏ, ਗੁਰਦੁਆਰੇ ਹੋਏ, ਪੀਰ ਮਸਜਿਦ, ਮੈਂ ਕਿਉਂਕਿ ਉੱਪਰ ਲੀਲੀ ਛਤਰੀ ਉਹਦੀ ਇੱਕ ਹੈ, ਇਹ ਤਾਂ ਚਲੋ ਥੱਲੇ ਆ ਗਏ ਆਪਾਂ ਆਪਣਾ ਆਪਣਾ ਚਲੋ ਇੱਕ ਕਿਸਮ ਦਾ ਨਿਸ਼ਾਨੀ ਹੈ ਜੋ ਜੋ ਹੈ, ਤੋ ਜਿੱਥੇ ਮਰਜ਼ੀ ਰਹਿ ਲਓ, ਕੋਈ ਦਿੱਕਤ ਨਹੀਂ।
ਤੇ ਸਾਈਕਲ ਇਹੀ ਹੁੰਦੀ ਹੈ ਜਾਂ ਕੋਈ
ਸਾਈਕਲ ਮੈਂ ਦੋ ਤਿੰਨ ਸਾਲ ਬਾਅਦ ਬਦਲਦਾ।
ਨਹੀਂ ਕੋਈ ਸਪੈਸ਼ਲ ਸਾਈਕਲ ਜਾਂ ਸਿੰਪਲ ਸਾਈਕਲ?
ਇਹ ਤਾਂ ਨਹੀਂ ਸਪੈਸ਼ਲ ਹੁੰਦੀ, ਇਹਦੇ ਟਾਇਰ ਟੂਬ ਰਿਕਸ਼ੇ ਦੇ ਹੁੰਦੇ ਆ, ਤੋ ਇਹਦੀ ਗਰਾਰੀ ਥੋੜ੍ਹੀ ਜਿਹੀ ਵੱਡੀ, ਇਹ ਪੈਂਚਰ ਨਹੀਂ ਹੁੰਦੀ, ਜੇ ਕਿਤੇ ਟੋਏ 'ਚ ਵੱਜੀ ਇਹ ਕੁਛ ਹੋ ਜੇ ਪੈਂਚਰ ਨਹੀਂ ਹੋਈ।
ਤੋ ਸਾਡੇ ਨਾਲ ਜਿਨ੍ਹਾਂ ਨੇ ਸਵਾਗਤ ਵੀ ਕੀਤਾ ਹੈ, ਪਟਿਆਲਾ ਤੋਂ ਅੱਜ ਉਹ ਪੁੱਜੇ ਨੇ ਤੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਸਰ, ਅੱਜ ਤੁਸੀਂ ਸਵਾਗਤ ਕੀਤਾ ਹੈ ਇਹਨਾਂ ਦਾ, ਕੀ ਕਹਿਣਾ ਚਾਹੋਗੇ ਜੀ? ਅਠਾਈ ਸਾਲ ਇਹਨਾਂ ਨੂੰ ਹੋ
ਦੇਖੋ, ਅਸੀਂ ਅਹ, ਬੜੇ ਭਾਗਾਂ ਵਾਲੇ ਹਾਂ ਕਿ ਇਹਨਾਂ ਦੇ ਸਾਨੂੰ ਦਰਸ਼ਨ ਹੋਏ।